ਬੰਦਾ ਆ ਕੇ ਸਾਨੂੰ ਕਹਿ ਦੇਵੇ ਪੱਗ ਲਾਹਣੀ ਆ।
ਨਹੀਂ ਤੇ ਨਹੀਂ ਨਹੀਂ ਮੇਰੇ ਬੰਦੇ ਨੂੰ ਕਹੋ, ਕਿੱਥੇ ਗੁਰਨਾਮ ਸਿੰਘ? ਅਸੀਂ ਇਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ।
ਬਾਬਾ ਜੀ ਸਾਡੇ ਕੋਲ ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਆਂਦੇ ਸਰ ਲਾ ਦਿਓ।
ਸਾਡੀ ਪੱਗ ਪੱਗ ਨਹੀਂ।
ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ ਆ।
ਬਿਲਕੁਲ, ਇਹ ਥਾਣਾ ਅੱਠ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ
ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਗਾਲ ਕੱਢ ਦੇ।
ਨਹੀਂ ਨਹੀਂ ਨਹੀਂ, ਤੁਹਾਡੀ ਪ- ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਬਾਬਾ ਜੀ, ਤੁਸੀਂ ਮੇਰੀ ਨਹੀਂ ਨਾ ਲੈਣੀ।
ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ।
ਬਾਬਾ ਜੀ, ਬਾਬਾ ਜੀ, ਸਾਡੇ ਵੀ ਬਾਬਾ ਜੀ ਤੁਹਾਡਾ ਅਸੀਂ ਕੰਟਰੋਲ 'ਚ ਆ।
ਹਾਂ, ਬਿਲਕੁਲ ਨਹੀਂ। ਐ ਐਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਕੋਈ ਚਲੋ ਬਾਬਾ ਜੀ ਠੀਕ ਆ, ਅਸੀਂ ਤੁਹਾਡੇ ਤੇ ਧਮਕੀ ਨਹੀਂ ਦੇਣ ਆਏ।
ਹਾਂ, ਐਦਾਂ ਧਮਕੀ ਨਹੀਂ ਦੇ ਸਕਦੇ ਤੁਸੀਂ, ਡਰਾ ਨਹੀਂ ਸਕਦੇ ਮੈਨੂੰ।
ਆਜੋ ਬਾਬਾ ਜੀ, ਚਲੋ ਛੱਡੋ ਆਪਾਂ। ਬਾਬਾ ਜੀ, SHO ਸਾਹਿਬ ਕਹਿੰਦੇ ਆਪਾਂ ਧਮਕੀ ਨਹੀਂ ਦੇਣੀ।
ਹਾਂ, ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ ਸੌ ਵਾਰੀ ਸੁਣ, ਸ਼ਬਦ ਵੀ ਨਹੀਂ ਗਲਤ ਬੋਲਿਆ ਮੈਂ।
ਆਓ ਚਲੀਏ ਯਾਰ, ਆਜੋ। ਉਹ ਬਾਬਾ ਜੀ, ਮੈਂ ਕਿਹਾ ਲਾਈਵ ਹੋ ਰਿਹਾ, ਤੁਸੀਂ ਸਾਨੂੰ ਨਿਮਰਤਾ
ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ, ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਵਾਂ।
ਬਾਬਾ ਜੀ ਕੋਈ ਗੱਲ ਨਹੀਂ, ਅਸੀਂ ਨਹੀਂ।
ਹਾਂ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ।
ਹਾਂਜੀ
ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਆ।
ਮੈਂ ਥੱਲੇ ਕਰ ਲਾਂ।
ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾਹ ਦੇਣੀ, ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖਣ ਦਾ।
ਬਾਬਾ ਜੀ, ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛਣੀ। ਸਾਡੇ ਬੰਦੇ ਨੂੰ ਉੱਤਰਦੇ ਸਾਰ ਕਹਿਤਾ, ਭੈਣ ਚੋਦੋ ਤੁਸੀਂ ਗੰਦ ਪਾਇਆ।
ਇਹ ਮੈਂ ਮੈਂ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ, ਚੌਦਾਂ ਟਾਂਕੇ ਲੱਗੇ, ਬੰਦਾ ਮਰਨ ਕਿਨਾਰੇ ਬੈਠਾ ਹੈ।
ਬਾਬਾ ਜੀ, ਉਹਦਾ ਪਰਚਾ ਪਾ ਦਿਓ, ਉਹਦਾ ਪਰਚਾ ਪਾ ਦਿਓ, ਪਰ ਸਾਡੇ ਕਛਹਿਰੇ ਕਾਹਤੋਂ ਲਵਾਓ ਤੁਸੀਂ?
ਮੈਂ ਮੈਂ ਕਿ- ਮੈਂ ਮੇਰੀ ਸੁਣੋ ਗੱਲ, ਤੁਸੀਂ ਗੱਲ ਨੂੰ ਉਲਟਾ ਨਾ ਕਹੋ।
ਹਾਂਜੀ।
ਕਿਆ ਕੀ ਰਿਕਾਰਡਿੰਗ ਹੈ, ਦੱਸੋ ਮੇਰੇ ਕੋਲ ਕਸ਼ਹਿਰਾ ਲਵਾਇਆ ਤੁਹਾਡਾ ਹੈ?
ਅੱਛਾ ਬਾਬਾ ਜੀ, ਤੁਸੀਂ ਆਪਣੇ ਬੰਦੇ ਦੇ ਫੋਨ ਤੋਂ ਗੱਲ ਕੀਤੀ, ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ, ਮਾਰ ਦਿਓ, ਸਾਡੇ ਬੰਦੇ ਨੂੰ ਮਾਰ ਦਿਓ।
ਕਿ ਦਿਖਾਓ, ਦਿਖਾਓ। ਹਾਂ, ਮੈਂ ਲੀਗਲ ਪ੍ਰੋਸੀਡਿੰਗ ਨਾਲ ਚੱਲਦਾ ਹੁੰਨਾ ਐਦਾਂ ਨਾ।
ਬਾਬਾ ਜੀ, ਬਾਬਾ ਜੀ, ਤੁਸੀਂ ਫੋਨ ਤੇ ਗੱਲ ਕੀਤੀ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਬਾਬਾ ਜੀ, ਇਹ ਕੋਈ ਲੀਗਲ ਨਹੀਂ।
ਇਹ ਤੁਸੀਂ ਮੇਰੇ ਤੇ ਆਣ ਕੇ ਇਦਾਂ ਪ੍ਰੈਸ਼ਰ ਨਹੀਂ ਬਣਾ ਸਕਦੇ ਪਲੀਜ਼।
ਅਸੀਂ ਬਾਬਾ ਜੀ ਕੋਈ ਪ੍ਰੈਸ਼ਰ ਨਹੀਂ ਅਸੀਂ ਬਾਬਾ ਜੀ, ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਉਣਾ ਹੀ ਨਹੀਂ।
ਹਾਂ ਹਾਂ, ਤੁਸੀਂ ਪਤਾ ਤੁਸੀਂ ਇਕੱਠੇ ਹੋ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਨਾ ਨੋ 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 ਨੋ।
ਨਹੀਂ ਬਾਬਾ ਜੀ, ਤੁਹਾਨੂੰ ਗੁੱਸਾ ਚੌਂਕਾਂ ਦਾ ਆ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ। ਬਾਬਾ ਜੀ, ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ, ਤੁਸੀਂ ਸਾਡੇ ਤੇ ਉੱਪਰ ਗੱਲ ਨਾ ਕਰੋ।
ਮੈਂ ਕੋਈ ਚੌਕਾ, ਮੇਰੀ ਡਿਊਟੀ ਲੱਗੀ ਸੀ, ਮੇਰਾ ਏਰੀਆ ਨਹੀਂ ਹੈਗਾ ਉਹ।
ਬਾਬਾ ਜੀ, ਬਾਬਾ ਜੀ, ਨਹੀਂ, ਤੁਹਾਡੀ ਡਿਊਟੀ ਲੱਗੀ, ਤੁਹਾਨੂੰ ਗੁੱਸਾ ਸਾਡੇ ਬਾਣੇ ਦੇਖ ਕੇ ਆ ਰਿਹਾ।
ਹਾਂ ਹਾਂ, ਨੋ, ਤੁਹਾਡੇ ਬਾਣੇ ਦੇਖ ਕੇ ਨਹੀਂ, ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ।
ਬਾਬਾ ਜੀ ਨਹੀਂ, ਬਾਬਾ ਜੀ, ਬਾਬਾ ਜੀ ਨਹੀਂ, ਨਹੀਂ ਜੇ ਬਾਬਾ ਜੀ ਪਾਏ ਹੁੰਦੇ ਤੁਸੀਂ
ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ। ਮੇਰੇ ਮਹਾਰਾਜ, ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ, ਮੈਂ ਲਾਈਵ ਦਿਖਾ ਸਕਦਾ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਨਹੀਂ ਬਾਬਾ ਜੀ, ਇਹ ਕੋਈ ਗੱਲ ਤੁਸੀਂ ਬਾਬਾ ਜੀ
ਇਹ ਕੋਈ ਗੱਲ ਥੋੜੀ ਹੈ ਕਿ ਤੁਸੀਂ ਪੰਦਰਾਂ ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਤੇ- ਤੇ ਤੇਰੀ ਪੱਗ ਲਾਹ ਦੇਣੀ ਮੈਂ।
ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਬਾਬਾ ਜੀ ਕਿਉਂ ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ, ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ ਗੰਦ ਇੰਨੀ ਗਰਮੀ।
ਪੱਗ ਕਿੱਦਾਂ ਲਾਹ ਸਕਦੇ ਤੁਸੀਂ? ਹਾਂ, ਦੇ ਨੋ। ਮੇਰੀ ਚੌਂਕਾ ਪਿੰਡ ਦੇ ਵਿੱਚ ਡਿਊਟੀ ਸੀ, ਮੈਂ ਉੱਥੋਂ ਆਇਆ।
ਮੈਂ ਕਹਿਣਾ ਵੇ ਮੈਂ ਥੱਲੇ ਕਰ ਲਾ ਜਦੋਂ ਵੀ
ਮੈਨੂੰ ਟੈਲੀਫੋਨਿਕਲੀ ਇੱਕ ਫੋਨ ਆਇਆ ਮੈਨੂੰ ਟੈਲੀਫੋਨ ਕਿ ਦੋ ਨਿਹੰਗ ਸਿੰਘ, ਜਿਨ੍ਹਾਂ ਦਾ ਨਾਮ ਮੈਂ ਥੋੜੀ ਭੁੱਲ ਗਿਆ, ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ।
ਯਾਰ ਉਹ ਮੈਂ ਕਰੀ ਜਾਂਦਾ ਉੱਪਰ। ਮੈਂ ਠੀਕ ਆ।
I can show you the pics, ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ ਕਿੰਨੇ ਬੁਰੇ ਚੌਦਾਂ ਪੰਦਰਾਂ ਟਾਂਕੇ, ਉਹ ਬੰਦਾ ਮਰਨ ਪਰੇ ਬੈਠਾ। ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ। ਮੈਂ ਮੌਕੇ ਮੇਰਾ ਪ- ਮੇਰਾ ਬੰਦਾ ਮੌਕੇ ਤੇ ਗਿਆ।
ਮੈਂ ਕਰ ਰਿਹਾ ਤੇਰਾ ਨਹੀਂ ਆ ਰਿਹਾ ਤੇਰਾ।
ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ, ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਸ਼ਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ। ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ।
ਤੇ ਮੈਂ ਡੇਅਰ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ ਤੇ ਮੈਂ ਵੀ ਪੱਗ ਹੀ ਰੱਖੀ ਹੈ ਸਿਰ ਤੇ।
ਨਹੀਂ, ਉਹ ਕਹਿੰਦੇ ਕਿ ਤੁਸੀਂ SHO ਸਾਹਿਬ ਨੇ ਜਾਂ ਫਿਰ ਉਹਨਾਂ ਦੇ ਅਫਸਰਾਂ ਨੇ ਕਿਹਾ ਕਿ ਬਈ ਤੁਹਾਡੇ ਕਛਹਿਰੇ ਚੈੱਕ ਲਾ ਕੇ ਚੈੱਕ ਕਰਨੇ ਹੈਗੇ, ਇਹ ਇਹ ਸਹੀ ਗੱਲ ਹੈ?
ਨਹੀਂ, ਇਦਾਂ ਬਿਲਕੁਲ ਆਪਣੇ ਆਪ ਅਫਵਾਹ ਜੀ ਇਹ,
ਮੈਂ ਕੀ
ਹੂੰ
ਮੈਂ ਨਹੀਂ ਕਰ ਸਕਦਾ ਇਦਾਂ ਦੀ, ਨਾ ਮੇਰਾ ਕੋਈ ਕੋਈ ਅਫਸਰ ਇਹ ਗੱਲ ਕਹਿ ਸਕਦਾ।
ਕਰਨਾ ਵਾਈਟ ਹੀ
ਉਹ ਤਾਂ ਸਿੱਧਾ ਸਿੱਧਾ
ਹਾਂ,
ਜਾਂਦਾ ਪਿਆ ਨਾ ਯਾਰ।
ਇਲਜ਼ਾਮ ਲਾ ਰਹੇ ਨੇ ਤੁਹਾਡੇ ਉੱਪਰ।
ਨਹੀਂ, ਕਿਉਂ
ਬਿਲਕੁਲ ਇਲਜ਼ਾਮ ਲਾ ਲੈਣ, ਕੋਈ ਗੱਲ ਨਹੀਂ,
ਪੱਗ ਲਾਈ ਆ,
ਚੈਨਲ ਕੋਈ ਹੋਰ ਆਈਡੀ ਉਹਨਾਂ
ਇਹ ਮੈਨੂੰ
ਅਸੀਂ ਪੱਗ ਲਾਣੀ ਆ, ਸਾਡੇ
ਦੀ
ਸਬੂਤ ਦੇ ਦੇਣ ਮੈਂ ਗੱਲ ਕਹੀ।
ਬੰਦੇ ਨੇ ਨਹੀਂ ਕਿਹਾ।
ਉਹ ਕਹਿੰਦੇ ਗਾਲਾਂ ਕੱਢੀਆਂ ਨੇ ਤੁਸੀਂ।
ਕੋਈ ਮੈਂ ਇਦਾਂ ਦੀ ਕੋਈ ਗੱਲ ਨਹੀਂ ਕਹੀ। ਮੈਂ ਇਹਨਾਂ ਨੂੰ ਇੱਕ ਹੀ ਗੱਲ ਕਹੀ ਕਿ ਤੁਸੀਂ ਇਹ ਕੰਮ ਕਿਉਂ ਕਰਦੇ ਆ ਗਲਤ।
ਹੂੰ ਹੂੰ
ਬਾਰ-ਬਾਰ ਇਹਨਾਂ ਨੂੰ ਮੈਂ ਕਿਹਾ ਇਹ ਗੱਲ ਕਿ ਤੁਸੀਂ ਇਹ ਕੰਮ ਗਲਤ ਕਿਉਂ ਕਰਦੇ ਆ ਬਾਰ-ਬਾਰ। ਆਹੋ ਗੱਲ ਹੋਈ ਹੈ ਬਸ।
ਨਹੀਂ ਆ ਰਿਹਾ ਤੇਰਾ।
ਹੂੰ ਅੱਛਾ, ਹੁਣ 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 ਕੀ ਕਹਿ ਕੇ ਗਏ ਨੇ ਨਿਹੰਗ ਸਿੰਘ?
ਇਸ ਤੋਂ ਇਲਾਵਾ ਹੁਣ ਮੈਂ ਇਹਨਾਂ ਨੂੰ ਦੱਸਿਆ ਕਿ ਇਹ ਤੇ ਮੈਂ ਥਾਣਾ ਘੇਰਿਆ ਹੋਇਆ ਸੀ, ਮੈਂ
ਰਾਜੂ, ਥੱਲੇ ਕਰਨਾ।
ਥੋੜਾ ਪਿੱਛੇ ਹੋ ਜਾ, ਮੈਂ ਕਰ
ਵੀਡੀਓਗ੍ਰਾਫੀ ਦਿਖਾ ਦਿੰਦਾ। ਇਹਨਾਂ ਨਾਲ ਸਾਰਾ ਥਾਣਾ ਅੰਦਰ ਤੱਕ ਗਏ।
ਚੱਲ ਕਰ। ਹਾਂ
ਜਦੋਂ ਤੁਹਾਨੂੰ ਪਤਾ ਕਿ ਅਸੀਂ ਹਵਾਲਾਤ ਤੱਕ ਕਿਸੇ ਨੂੰ ਨਹੀਂ ਜਾਣ ਦਈਦਾ, ਇਹ ਸਾਡੀ ਪ੍ਰਸ਼ਾਸਨਿਕ ਮਜਬੂਰੀ ਹੁੰਦੀ। ਤੁਸੀਂ ਜਾ ਕੇ ਅੰਦਰ ਬੰਦੇ ਡੱਕਿਆਂ ਦੀ ਮੂਵੀ ਬਣਾ ਰਹੇ ਅੰਦਰ ਜਾ ਕੇ, ਕੀ ਸਿੱਧ ਕਰਨਾ ਚਾਹੁੰਦੇ ਕਿ ਕਾਨੂੰਨ ਤੋਂ ਕੋਈ ਉੱਪਰ ਹੈ?
ਅਸੀਂ ਨਹੀਂ ਬਾਬਾ ਜੀ ਬਣਾਈ ਵੀਡੀਓ, ਤੁਹਾਡੇ ਅਫਸਰ ਬਣਾ ਰਹੇ।
ਕਾਨੂੰਨ ਤੋਂ ਕੋਈ ਉੱਪਰ ਨਹੀਂ ਹੈ, ਕਾਨੂੰਨ ਐਦਾਂ ਹੀ ਰਹੇਗਾ।
ਹੂੰ
ਕਾਨੂੰਨ ਇਹ ਜਿਹੜਾ ਇਹਨਾਂ ਨਾਲ ਗਲਤੀ ਕੀਤੀ ਆ, ਉਹਦੀ ਪਨਿਸ਼ਮੈਂਟ ਉਹਨੂੰ ਮਿਲੇਗੀ ਜਿਹਨੇ ਵੀ ਗਲਤੀ ਕੀਤੀ।
ਯਾਰ ਨੇ
ਨਹੀਂ, ਉਹ ਕਹਿੰਦੇ ਪਏ ਨੇ ਜੇਕਰ ਉਹਨੇ ਗਲਤੀ ਕੀਤੀ ਹੈ ਤੇ ਪਰਚਾ ਦੇ ਦਿਓ, ਤੁਸੀਂ ਕਛਹਿਰੇ ਦੇ ਉੱਪਰ ਟਾਰਗੇਟ ਕਰੋ।
ਪਰਚਾ ਦੇਵਾਂਗੇ। ਨੋ, ਐਸਾ ਹੈ ਤੁਹਾਡੇ ਕੋਲ ਕੋਈ ਸਬੂਤ ਦਿਓ ਮੈਨੂੰ।
ਇਹ ਉਹ ਕਹਿ ਰਹੇ ਨੇ, ਨਿਹੰਗ ਸਿੰਘ ਕਹਿ ਰਹੇ ਨੇ।
ਉਹ ਕਹਿਣ ਦੇ ਕਹਿਣ ਦੀ ਸੌ ਗੱਲਾਂ ਹੁੰਦੀਆਂ, ਕਹਿਣ
ਹੂੰ
ਸਾਡੇ ਬੰਦੇ ਨੇ ਵੀ ਇਹਨਾਂ ਕੋਲ ਕਿਹੜਾ
ਨੂੰ ਜੋ ਮਰਜ਼ੀ ਕਹਿ ਸਕਦੇ,
ਹੂੰ
ਸਬੂਤ ਆ?
ਕਹਿਣ ਨੂੰ ਤਾਂ ਮੈਂ ਕਹਿ ਰਿਹਾ।
ਤੇ ਉਹ ਵੀ ਉਹ ਵੀ ਉਹ ਵੀ ਕਹਿ ਰਹੇ ਨੇ ਫਿਰ ਇਦਾਂ ਤੁਸੀਂ ਸਾਬਤ ਕਰ ਦਿਓ ਕਿ ਪੱਗ ਦੀ ਗੱਲ ਕਹੀ ਹੈ, ਪੱਗ ਦੀ ਗੱਲ।
ਮੈਂ ਮੈਂ ਬੰਦਾ ਸਾਬਤ ਕਰ ਦਿੰਦਾ। ਮੈਂ ਬੰਦਾ ਮੈਂ ਦੇਖੋ, ਮੈਂ ਜੇ ਉਹਨੂੰ ਪੱਗ ਦੀ ਗੱਲ
ਤੇ ਉਹ ਵੀ ਕਹਿ ਰਹੇ ਨੇ ਕਿ ਬਈ ਅਸੀਂ ਬੰਦਾ ਸਾਬਤ ਕਰ ਦਿੰਨੇ ਆ।
ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਬੰਦੇ ਤੇ ਸੱਟਾਂ ਲੱਗੀਆਂ, ਆਹ ਦੇਖੋ ਜੀ, ਆਹ ਲਾਈਵ ਹੈ, ਆਹ ਦੇਖੋ ਪੂਰੀ ਤਰ੍ਹਾਂ ਕਿ ਇਹ ਬੰਦਾ ਮਰਨ ਪੈਰੇ ਬੈਠਾ ਵਾ, ਤੇ ਮਰਨ ਪੈਰੇ ਬੈਠਣ ਦਾ ਹੀ ਪਰਚਾ ਦਿਆਂਗਾ ਮੈਂ।
ਹੂੰ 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 ਤੇ ਉਹ ਕਹਿੰਦੇ ਪਰਚਾ ਦੇ ਦਿਓ, ਪਰ ਜੋ ਗੱਲ ਸਵਾਲ ਸਵਾਲ ਇਹ ਹੈ ਕਿ ਬਈ ਜੋ ਗੱਲ ਤੁਸੀਂ ਕਹੀ ਜਾਂ ਫਿਰ ਤੁਹਾਡੇ ਅਫਸਰਾਂ ਨੇ ਕਹੀ ਕਿ ਬਈ ਆ ਅਸੀਂ ਇਸ ਤਰੀਕੇ ਨਾਲ ਕਛਹਿਰਾ ਲਾਵਾਂਗੇ, ਤੁਹਾਡੇ ਤੁਹਾਨੂੰ ਕੁੱਟਾਂਗੇ, ਤੁਹਾਨੂੰ ਆਹ ਕਰਾਂਗੇ, ਉਹ ਉਹ ਠੀਕ ਹੈ?
ਹਾਂ, ਕੋਈ ਗੱਲ ਨਹੀਂ, ਆਪਾਂ ਬਸ ਨਹੀਂ ਜੀ, ਬਿਲਕੁਲ ਗਲਤ ਗੱਲ ਹੈ। ਨਾ, ਨੋ ਨੋ, ਮੇਰੀ ਇਹਨਾਂ ਨਾਲ ਵਾਰਤਾਲਾਪ ਹੀ ਹੁਣ ਹੋਈ ਆਣ ਕੇ ਇੱਥੇ। ਇੱਕ ਟੈਲੀਫੋਨ ਆਇਆ ਸੀ ਮੈਨੂੰ ਜ਼ਰੂਰ, ਮੈਂ
ਰਾਜੂ ਨੂੰ ਫਿਰ ਨਾਲ ਕਰੀ ਜਾਂਦੇ ਯਾਰ।
ਹੂੰ
ਕਿਹਾ ਜੀ ਮੈਂ ਬਣਦੀ ਕਾਰਵਾਈ ਕਰਾਂਗਾ ਉਹਨਾਂ ਦੇ ਉੱਤੇ, ਆਹ ਜ਼ਰੂਰ ਕਿਹਾ ਮੈਂ।
ਹੂੰ ਹੂੰ
ਔਰ ਮੈਂ ਕਿਹਾ ਇਸ ਗੱਲ ਦੇ ਉੱਤੇ ਕਿ ਮੈਂ ਬਣਦੀ ਕਾਰਵਾਈ ਠੋਕ ਕੇ ਕਰਾਂਗਾ।
ਹੂੰ ਠੀਕ ਹੈ। ਨਿਹੰਗ ਸਿੰਘ ਵੀ
ਹਾਂ,
ਮਤਲਬ ਜੋ ਉਹ ਆਰੋਪ ਲਗਾ ਰਹੇ,
ਨਾਲ ਨੇ, ਉਹਨਾਂ ਦੇ ਨਾਲ ਵੀ ਜ਼ਰੂਰ
ਉਹ
ਗਲਤ ਲਗਾ ਰਹੇ।
ਗੱਲਬਾਤ ਕਰਾਂਗੇ।
ਗਲਤ ਹੈ ਜੀ, ਗਲਤ।
ਕੋਈ ਇਹ ਸਾਡੇ ਕੋਲ ਸਬੂਤ ਮੰਗਦਾ, ਸਾਡੇ ਕੋਲ ਤਾਂ ਬਾਈਪਾਸ ਦੇ ਵੀਹ ਸਬੂਤ ਆ।
ਆਈਡੀ ਸਾਰੀ ਤੇਰੀ ਆ ਰਹੀ ਹੈ।
ਇਹਦੇ ਮੁਲਾਜ਼ਮ ਨੇ ਉਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ।
ਹੂੰ
ਸਾਡਾ ਬੰਦਾ ਆਪ ਆਇਆ ਥਾਣੇ, ਇਹਨੂੰ ਅਸੀਂ ਨਿਮਰਤਾ ਦੇ ਨਾਲ ਫੋਨ ਕਰਨ ਡਏ ਆ।
ਹੂੰ ਹੂੰ
ਇਹ ਬਾਬਾ ਜੀ ਇਹ ਜਾਣ ਕੇ ਸਾਡੇ ਨਾਲ ਕਿਹੜਬਾਜੀ ਕੱਢ ਰਿਹਾ, ਹੋਰ ਕੋਈ ਗੱਲ ਨਹੀਂ ਹੈਗੀ।
ਹੂੰ ਕਿਸ ਗੱਲ ਦੀ ਇਹ ਚਿੜਬਾਜੀ ਹੈ ਇਹਨਾਂ ਨੂੰ?
ਬਾਬਾ ਜੀ ਚੌਂਕਾਂ ਇੱਕ ਕੋਈ ਗੱਲਬਾਤ ਹੋਈ ਆ ਆਪਸੀ ਕੋਈ ਭਾਈਚਾਰੇ ਦੀ, ਇਹਨਾਂ ਦੀ ਡਿਊਟੀ ਲੱਗੀ ਆ ਉੱਥੇ, ਇਹ ਤਾਂ ਕਹਿ ਰਿਹਾ ਵੀ ਨਿਹੰਗ ਸਿੰਘਾਂ ਨੇ ਗੰਦ ਪਾਇਆ।
ਹੂੰ ਹੂੰ ਅੱਛਾ, ਇਹ ਤੁਹਾਨੂੰ ਕਹਿ ਰਹੇ ਨੇ ਇਹ ਕਿਉਂ ਇਹ ਇਹ ਗੱਲ ਕਿਉਂ, ਕਿਹੜੀ ਗੱਲ ਹੋ ਗਈ ਜਿਸ ਕਾਰਨ ਇਹ ਚੀਜ਼ਾਂ ਹੋਈਆਂ?
ਨਹੀਂ ਬਾਬਾ ਜੀ, ਲੜਾਈ ਹੋਈ, ਇਹਦੇ ਕੋਲ ਇਹ ਸਿਰਫ ਫੋਟੋ ਦਿਖਾ ਰਿਹਾ ਬੰਦੇ ਦੀ, ਸਾਡੇ ਕੋਲ ਵੀਡੀਓ ਵੀ ਹੈਗੀ ਆ ਵੀ ਕਿੱਦਾਂ ਕਿੱਦਾਂ ਲੜਾਈ ਹੋਈ।
ਹੂੰ
ਇਹਨਾਂ ਦਾ ਮੁਲਾਜ਼ਮ ਸਾਡੇ ਕੋਲ ਗਵਾਹ ਹੈਗੇ, ਇਹਨਾਂ ਦਾ ਮੁਲਾਜ਼ਮ ਨੇ ਉੱਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ ਆ।
ਹੂੰ ਹੂੰ
ਚੌਂਕ ਕਿਤੇ ਉਹ ਕਿਹੜਾ ਕਿਤੇ ਸੁਨਸਾਨ ਇਲਾਕਾ ਆ, ਇਹ ਤਾਂ ਸਿਰਫ ਸਾਨੂੰ ਪਰਚੇ ਦੀ ਧਮਕੀ।
ਹੂੰ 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 ਅੱਛਾ, ਤੁਸੀਂ ਤੁਸੀਂ ਕਹਿ ਰਹੇ ਹੋ ਕਿ ਕਛਹਿਰੇ ਲਾਉਣ ਦੀ ਗੱਲ ਹੋਈ ਹੈਗੀ, ਉਹ ਕਹਿੰਦੇ ਅਜਿਹਾ ਕੁਝ ਨਹੀਂ ਹੋਇਆ।
ਹਾਂ, ਇਹਨੇ ਇਹਨੇ ਬਾਬਾ ਜੀ ਇਹਨੇ ਆਪਣੇ ਅਫਸਰ ਦੇ, ਮੇਰਾ ਇੱਥੇ ਸਿੰਘ ਬਿਠਾ ਕੇ ਇਹਨੇ ਆਪਣੇ ਅਫਸਰ ਦੇ ਫੋਨ ਤੇ ਫੋਨ ਕੀਤਾ, ਉਹਨਾਂ ਨੂੰ ਸਪੀਕਰ ਤੇ ਉਹਨੂੰ ਇਹਨੇ ਗਾਲਾਂ ਕੱਢੀਆਂ ਸੀ।
ਹੂੰ
ਆਪਣੇ ਸਿੰਘ ਨੂੰ ਮਿਲ ਕੇ ਆਏ ਆ।
ਹੂੰ
ਇਹ ਵੀਡੀਓ ਦਿਖਾਵੇ ਵੀ ਅਸੀਂ ਕਿਹੜੇ ਵੇਲੇ ਹਵਾਲਾਤ ਚ ਗਏ ਆ।
ਹੂੰ
ਅਸੀਂ ਆਪਣੇ ਸਿੰਘ ਨੂੰ ਮਿਲ ਨਹੀਂ ਆ ਸਕਦੇ, ਸਾਡਾ ਹੱਕ ਨਹੀਂ ਇਹ?
ਨਹੀਂ, ਕੁਛ ਆਰੋਪ ਆਰੋਪ ਲਗਾ ਰਹੇ ਕਿ ਵੀਡੀਓ ਬਣਾਈ ਗਈ ਹੈ ਹਵਾਲਾਤ ਦੀ।
ਵੀਡੀਓ ਵੀਡੀਓਗ੍ਰਾਫੀ ਕਰ ਰਹੇ ਜੀ ਆਪਾਂ ਉਹਨਾਂ ਨੂੰ ਜਿਹੜਾ ਕੈਦ ਕੀਤਾ ਉੱਥੇ ਵੀਡੀਓ ਬਣਾ।
ਬਾਬਾ ਜੀ, ਅਸੀਂ ਕੋਈ ਵੀਡੀਓਗ੍ਰਾਫੀ ਨਹੀਂ ਕੀਤੀ। ਉਹਨਾਂ ਦੇ ਇਹ ਸਾਨੂੰ ਦੱਸਣ, ਜੇ ਇਹਨਾਂ ਦੇ ਅੰਦਰ ਕੈਮਰੇ ਲੱਗੇ ਆ ਨਾ ਸੀਪੀ ਵਾਲੇ, ਇਹ ਸਾਨੂੰ ਦਿਖਾਣ ਵੀ ਅਸੀਂ ਕਿਹੜੇ ਵੇਲੇ ਵੀਡੀਓਗ੍ਰਾਫੀ ਕਰਕੇ ਗਏ। ਬਾਬਾ ਜੀ, ਇਹਨੂੰ ਕਹ ਦਿਖਾ ਦੇਵੇ।
ਅੱਛਾ, ਹੁਣ ਜਿਸ ਤਰੀਕੇ ਦੇ ਨਾਲ ਗਰਮਾ ਗਰਮੀ ਹੋਈ ਹੈ, SHO ਸਾਹਿਬ ਵੀ ਸੱਦਾ ਹੋ ਕੇ ਗਏ ਨੇ, ਤੁਸੀਂ ਹੁਣ ਕੀ ਕਰੋਗੇ ਅੱਗੇ?
ਬਾਬਾ ਜੀ, ਅਸੀਂ ਆਪਣੀਆਂ ਸਾਰੀਆਂ ਜਥੇਬੰਦੀਆਂ ਸਵੇਰੇ ਇਕੱਠੀਆਂ ਕਰਾਂਗੇ, ਨਾਲੇ SHO ਨੂੰ ਸਵਾਲ ਕਰਾਂਗੇ। ਇਹਦੀ ਪੱਗ ਪੱਗ ਤਾਂ ਸਾਡੀ ਅਸੀਂ ਬਚਾਈ ਹੈ। ਬਾਬਾ ਜੀ, ਇਹ ਸਾਡੇ ਤੇ ਸਵਾਲ ਕਰਦਾ ਪਿਆ ਆ।
ਹੂੰ ਕਹਿੰਦੇ ਸਾਡੇ ਪੱਗ ਪੱਗ ਦੇ ਉੱਪਰ ਇਹਨਾਂ ਨੇ ਸਵਾਲ ਚੱਕੇ।
ਬਾਬਾ ਜੀ, ਇਹਦੇ ਕੋਲ ਕੀ ਸਬੂਤ ਆ ਵੀ ਅਸੀਂ ਇਹਦੇ ਮੁਲਾਜ਼ਮ ਨੂੰ ਕਿਹਾ ਪੱਗ ਲਾਈ ਆ? ਇਹਨੂੰ ਕਹ ਲਿਆ ਸਬੂਤ। ਇਹਨੇ ਸਾਡੇ ਕੋਲ ਸਬੂਤ ਮੰਗਿਆ, ਇਹ ਵੀ ਸਬੂਤ ਲਿਆਵੇ। ਇਹਨੂੰ ਸਵਾਲ ਕਰਕੇ ਆਓ ਵੀ ਲਿਆ ਤੂੰ ਆਪਣੇ ਬੰਦੇ ਦਾ ਸਬੂਤ।
ਹੂੰ ਹੂੰ
ਜੇ ਸਾਡੇ ਬੰਦਿਆਂ ਦੀ ਗਵਾਹੀ ਨਹੀਂ ਮੰਨਦਾ ਤੇ ਅਸੀਂ ਇਹਦੇ ਮੁਲਾਜ਼ਮ ਦੀ ਗਵਾਹੀ ਕਿਉਂ ਮੰਨੀਏ ਬਈ?
ਹੂੰ
ਇਹਦਾ ਮਤਲਬ ਤੁਸੀਂ ਵਰਦੀਆਂ ਪਾਈਆਂ ਧੱਕਾ ਕਰਨ ਨੂੰ ਸਾਡੇ ਨਾਲ, ਠੀਕ ਹੈ ਨਾ?
ਹੂੰ
ਇਹ ਵੀ ਦਿਖਾ ਦੇਵੇ ਸਬੂਤ ਵੀ ਸਾਡੇ ਬੰਦੇ ਨੇ ਕਿਹੜੇ ਵੇਲੇ ਕਿਹਾ ਵੀ ਤੇਰੀ ਪੱਗ ਲਾਵਾਂਗੇ, ਦਿਖਾਵੇ ਇਹ।
ਹੂੰ ਹੂੰ ਠੀਕ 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 ਹੈ ਬਾਬਾ ਜੀ।